Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਗਰਮੀ ਦਾ ਸੀਜ਼ਨ ਸ਼ੁਰੂ ਹੁੰਦੇ ਹੀ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ ਬਿਲਕੁਲ ਕਾਟਨ ਦੇ ਉੱਤੇ ਜੀ। ਬਿਲਕੁਲ ਕਾਟਨ ਦੇ ਉੱਤੇ ਕੱਪੜਾ ਹੈਗਾ ਇਹ, matching suit, all over suit. ਦੇਖੋ ਜੀ ਡਿਜ਼ਾਈਨ ਕਿੰਨੇ ਵਧੀਆ ਡਿਜ਼ਾਈਨ ਆਏ ਹੋਏ ਨੇਗੇ। ਆ ਸਲਵਾਰ ਦਾ ਕੱਪੜਾ, ਕਮੀਜ਼ ਦਾ ਕੱਪੜਾ ਜੀ ਨਾਲ ਇਹਦੇ ਮੈਚਿੰਗ ਸੂਟ ਹੈਗਾ, ਬਿਲਕੁਲ ਕਾਟਨ ਦੇ ਉੱਤੇ ਹੈ ਜੀ ਇਹ। ਸਿਰਫ ਤਿੰਨ ਸੌ ਰੁਪਏ ਸੂਟ ਕਰਤਾ ਜੀ ਇਹ। ਮਾਰਕੀਟ 'ਚ ਵਿਕੇ ਸਾਢੇ ਚਾਰ ਸੌ ਦਾ, ਵਿਕੇ ਪੰਜ ਸੌ ਦਾ। Bhraava Di Hatti ਦੇ ਉੱਤੇ ਸਿਰਫ ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ, ਕਾਟਨ ਦਾ ਸੂਟ। ਰੰਗ ਡਿਜ਼ਾਈਨ ਵਿੱਚ ਆਲ ਓਵਰ ਵੀ ਆ ਗਈ ਜੀ ਬਹੁਤ ਜ਼ਿਆਦੇ ਤੇ ਮੈਚਿੰਗ ਵੀ ਆ ਗਈ। ਬਿਲਕੁਲ ਨਵੇਂ ਨਵੇਂ ਰੰਗਾਂ ਦੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਆਹ ਦੇਖੋ ਜੀ, ਆਲ ਓਵਰ ਦੇ ਰੰਗ ਆ ਸਾਰੇ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਬਿਲਕੁਲ ਨਵੀਂ ਵੈਰਾਈਟੀ ਲੈ ਕੇ ਆ ਗਈ ਜੀ, ਗਰਮੀ ਵਾਲੀ ਵੈਰਾਈਟੀ। ਸਿਰਫ ਤਿੰਨ ਸੌ ਦਾ ਕਾਟਨ ਦਾ ਸੂਟ ਕਰਤਾ ਜੀ। ਬਿਲਕੁਲ ਕਾਟਨ ਦਾ ਸੂਟ ਤਿੰਨ ਸੌ ਰੁਪਏ ਦੇ ਵਿੱਚ। ਰੰਗ ਤੇ ਡਿਜ਼ਾਈਨ ਦੇ ਵਿੱਚ ਨਵੇਂ ਨਵੇਂ ਪਹੁੰਚ ਚੁੱਕੇ ਹੈਗੇ। ਤੁਹਾਡੇ ਵਾਸਤੇ ਲੈ ਕੇ ਆਏ ਆ ਸਪੈਸ਼ਲ ਕਾਟਨ Bhraava Di Hatti ਦੇ ਉੱਤੇ ਸਿਰਫ ਤਿੰਨ ਸੌ ਦਾ ਸੂਟ ਜੀ। ਇਹ ਆਲ ਓਵਰ ਦੇ ਰੰਗ ਆ ਸਾਰੇ ਜੀ, ਆਲ ਓਵਰ ਹੈਗਾ। ਡਿਜ਼ਾਈਨ ਹੈਗੇ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ ਜੀ। ਸੀਜ਼ਨ ਸ਼ੁਰੂ ਹੁੰਦੇ ਗਰਮੀ ਦਾ, ਫੈਂਸੀ ਵੈਰਾਈਟੀ ਬਿਲਕੁਲ ਗਰਮੀ ਵਾਲੀ ਵੈਰਾਈਟੀ ਆ ਚੁੱਕੀ ਹੈ ਜੀ। ਤਿੰਨ ਸੌ ਰੁਪਏ ਦੇ ਵਿੱਚ ਕਾਟਨ ਦਾ ਸੂਟ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਜੀ, ਬਹੁਤ ਹੀ ਰੰਗ ਤੇ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ। ਤਿੰਨ ਸੌ ਦੇ ਵਿੱਚ ਕਾਟਨ ਦਾ ਸੂਟ ਹੈ ਜੀ, ਆਲ ਓਵਰ ਸੂਟ, ਪੰਜ ਮੀਟਰ ਕੱਪੜਾ, ਕਾਟਨ ਦਾ ਸੂਟ ਸਿਰਫ ਤਿੰਨ ਸੌ ਦਾ ਕਰਤਾ ਜੀ ਇਹ। ਮੈਚਿੰਗ ਵੀ ਹੈਗਾ, ਉਹਦਾ ਰੇਟ ਵੀ ਤਿੰਨ ਸੌ ਹੀ ਹੈ। ਵਿੱਚ ਮੈਚਿੰਗ ਵੀ ਬਹੁਤ ਕਲਰ ਆਏ ਹੋਏ ਨੇ ਤੇ ਆਲ ਓਵਰ ਵੀ ਆਏ ਹੋਏ ਨੇ ਇਹਦੇ ਵਿੱਚ। ਬਿਲਕੁਲ ਕਾਟਨ ਹੈ, ਫਸਟ ਕਲਰ ਬਿਲਕੁਲ ਹਰ ਕਿਸਮ ਦੇ ਕੱਪੜਾ, ਹਰ ਸਾਰ ਕੱਪੜਾ ਹੀ ਪੂਰਾ ਵਧੀਆ ਇਹ। ਆਹ ਦੇਖੋ ਜਿਹਦੇ ਵਿੱਚ ਮੈਚਿੰਗ ਦੇ ਡਿਜ਼ਾਈਨ ਵੀ ਦਿਖਾ ਰਹੇ ਹਾਂ ਤੁਹਾਨੂੰ। ਪਹਿਲਾਂ ਆਲ ਓਵਰ ਦੇ ਦਿਖਾਏ ਨੇ, ਇਹ ਮੈਚਿੰਗ ਜੇ ਆ ਗਏ। ਮੈਚਿੰਗ ਦੇ ਵਿੱਚ ਲਓ ਚਾਹੇ ਆਲ ਓਵਰ ਦੇ ਵਿੱਚ ਲਓ।
ਸਿਰਫ ਤਿੰਨ ਸੌ ਦਾ ਹੀ ਕਰਤਾ ਜੀ ਇਹ, ਤਿੰਨ ਸੌ ਰੁਪਏ ਦੇ ਵਿੱਚ। ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ, ਬਹੁਤ ਰੰਗ ਤੇ ਡਿਜ਼ਾਈਨ ਬਹੁਤ ਆ ਚੁੱਕਿਆ ਇਹਦੇ ਵਿੱਚ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈ ਕੇ ਆਏ ਨੇ ਤਾਂ ਜਿੰਨੇ ਮਰਜ਼ੀ ਲਿਜਾ ਸਕਦਾ ਜੀ ਇਹ। Bhraava Di Hatti ਦੇ ਉੱਤੇ ਗਰਮੀ ਵਾਲੀ ਕੁਆਂਟੀਟੀ ਬਹੁਤ ਜ਼ਿਆਦਾ ਮਾਲ ਪਹੁੰਚ ਚੁੱਕਿਆ ਜੀ। ਹੋਰ ਵੀ ਬਹੁਤ ਵੈਰਾਈਟੀਆਂ ਆ ਗਈਆਂ ਜੀ ਗਰਮੀ ਵਾਲੀਆਂ। ਤੁਹਾਨੂੰ ਕੱਲ੍ਹ ਨੂੰ ਹੋਰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਨਵੇਂ ਤੋਂ ਨਵੇਂ ਡਿਜ਼ਾਈਨ ਤੇ ਨਵੇਂ ਨਵੀਂ ਕੁਆਲਿਟੀਆਂ ਗਰਮੀ ਵਾਲੀਆਂ ਬਹੁਤ ਮੇਲ ਦੇ ਆ ਚੁੱਕੇ ਜੀ। ਕਾਟਨਾਂ ਵੀ ਆ ਗਈਆਂ, ਹੋਰ ਬਥੇਰੇ ਮਾਲ ਦੇ ਕੱਪੜੇ ਆ ਚੁੱਕੇ ਨੇ ਗਰਮੀ ਵਾਲੇ। ਕਾਟਨ ਦੇ ਤੁਹਾਨੂੰ ਬਿਲਕੁਲ ਦਿਖਾ ਰਹੇ ਹਾਂ ਸਾਰੇ। ਕਾਟਨ ਦੇ ਬਹੁਤ ਰੰਗ ਆਏ ਹੋਏ ਨੇ ਜਿਹਦੇ ਵਿੱਚ ਰੰਗ ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲੈ ਕੇ ਸਾਮਾਨ ਮੰਗਾ ਸਕਦੇ ਹੋਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ ਜੀ। ਦੇਖੋ, ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗ ਡਿਜ਼ਾਈਨ ਇਹਦੇ ਵਿੱਚ ਆ ਚੁੱਕੇ ਜੀ। ਗਰਮੀ ਵਾਲੇ ਵੈਰਾਈਟੀ ਫੁੱਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਕਾਟਨ ਦਾ ਸੂਟ ਤਿੰਨ ਸੌ ਦੇ ਕਰਤਾ ਜੀ ਇਹ, ਤਿੰਨ ਸੌ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਕਾਟਨ ਦਾ ਸੂਟ ਸਿਰਫ ਤਿੰਨ ਸੌ ਦੇ ਵਿੱਚ। Bhraava Di Hatti, bus stand road, Maur Mandi, fancy ਸੂਟਾਂ ਦਾ ਭਾਰੀ ਸੇਲ ਮੇਲਾ।